ਜਦੋਂ ਵੀ ਕਿਸੇ ਧੀਆਂ ਭੈਣਾਂ ਦੀ ਬੇਅਦਬੀ ਹੁੰਦੀ ਹੈ ਨਾ, ਇੱਜ਼ਤ ਲੁੱਟੀ ਜਾਂਦੀ ਹੈ, ਜਾਂ ਕਿਸੇ ਮੰਦਰ ਮਸਜਿਦ ਦੀ ਬੇਅਦਬੀ ਹੁੰਦੀ ਹੈ, ਕਿਸੇ ਗਰੀਬ ਤੇ ਅਤਿਆਚਾਰ ਹੁੰਦਾ ਹੈ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਨਵਾਜਿਆ ਖਾਲਸਾ ਪੰਥ ਹੀ ਅੱਗੇ ਆਉਂਦਾ ਹੈ। ਉਹ ਧੀ ਹੋਰ ਜਿਹੜੇ ਪਰਿਵਾਰ ਆਪਦੇ ਪਰਿਵਾਰ ਸਮੇਤ ਉਹ ਜਗਰਾਉਂ ਦੀ ਪੁਲਿਸ ਕੋਲੇ ਐਸਐਸਪੀ, ਡੀਐਸਪੀ ਜਸਜੋਤ ਸਿੰਘ, ਜਿਵੇਂ ਐਸਐਚਓ ਅੰਮ੍ਰਿਤਪਾਲ ਸਿੰਘ, ਉਹਨਾਂ ਕੋਲੇ ਆਪਣੀ ਜਿਹੜੀ ਆ ਕਿ ਆਪਣੀ ਉਸ ਟਾਈਮ ਦੀ ਉਹ ਦਰਜ ਸ਼ਿਕਾਇਤ ਦਰਜ ਕਰਾਉਣ ਗਏ ਆ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ, ਪਿੰਡ ਦੇ ਮੋਹਤਬਾਰਾਂ ਨੂੰ ਨਾਲ ਲੈ ਕੇ। ਪਰ ਡੀਐਸਪੀ ਜਸਜੋਤ ਸਿੰਘ ਤੇ ਜਾਂ ਅੰਮ੍ਰਿਤਪਾਲ ਸਿੰਘ ਜਿਹੜਾ ਐਸਐਚਓ ਆ, ਉਹਦੇ ਵੱਲੋਂ ਜਿਹੜੀ ਵੀ ਕੋਈ ਵੀ ਉਹਨਾਂ ਦੀ ਸੁਣੀ ਨਹੀਂ ਜਾਂਦੀ, ਉਲਟਾ ਉਹਨਾਂ ਨੂੰ ਥਾਣੇ ਵਿੱਚੋਂ ਭਜਾ ਦਿੱਤਾ ਜਾਂਦਾ ਹੈ, ਧਮਕੀ ਦੇ ਕੇ, ਡਰਾਵਾ ਦੇ ਕੇ, ਕਿਉਂਕਿ ਉਹ ਸਾਰੇ ਸਾਧ ਦੇ ਨਾਲ ਰਲੇ ਹੋਏ ਨੇ। ਪਰਸੋਂ ਚੌਥ ਦੀ ਗੱਲ ਆ, ਉਹਨਾਂ ਨੇ ਚੰਡੀਗੜ੍ਹ ਇੱਕ ਪ੍ਰੈਸ ਕਾਨਫਰੰਸ ਹੋਈ ਸੀਗੀ, ਉਹਦੇ ਲਈ ਭਾਈ ਸਾਹਿਬ ਜਦੋਂ ਬੋਲਣ ਜਾ ਰਹੇ ਸੀਗੇ ਤੇ ਉਹ ਭਾਈ ਸਾਹਿਬ ਦੀ ਅਸੀਂ ਪ੍ਰੈਸ ਜਿਹੜੀ ਕਾਨਫਰੰਸ ਸੁਣੀ ਆ, ਉਹਦੇ ਵਿੱਚ ਉਹ ਦੱਸ ਰਹੇ ਨੇ ਕਿ ਸਾਨੂੰ ਇੱਥੋਂ ਤੱਕ ਆਉਂਦਿਆਂ ਵੀ ਬਹੁਤ ਫੋਨ ਆਏ ਨੇ, ਕਈ ਲਾਲਚ ਦਿੱਤੇ ਗਏ ਨੇ ਜਗੀਰਾਂ ਜਾਇਦਾਦਾਂ ਦੇ, ਮਾਇਆ ਦੇ, ਹੋਰ ਕਈ ਅਹੁਦੇਦਾਰੀਆਂ ਦੇ, ਕਿ ਇਹ ਜਿਹੜੀ ਪ੍ਰੈਸ ਕਾਨਫਰੰਸ ਨਾ ਕੀਤੀ ਜਾਵੇ। ਪਰ ਉਹ ਗੁਰੂ ਦਾ ਸੱਚਾ ਸੁੱਚਾ ਜਿਹੜਾ ਹੈ ਕਿ ਸਿੰਘ ਏ, ਉਹਨਾਂ ਨੇ ਕਿਸੇ ਸਾਰਿਆਂ ਲਾਲਚਾਂ ਨੂੰ, ਜਾਇਦਾਦਾਂ ਨੂੰ ਲੱਤ ਮਾਰਦੇ ਹੋਇਆਂ ਪ੍ਰੈਸ ਕਾਨਫਰੰਸ ਕੀਤੀ। ਜੇ ਤੇ ਇਹ ਪ੍ਰਸ਼ਾਸਨ ਜਿਹੜਾ ਵਾ ਜਾਂ ਪੁਲਿਸ ਜਾਂ ਸਰਕਾਰਾਂ ਨਹੀਂ ਉਹਨਾਂ ਦਾ ਸਾਥ ਦਿੰਦੀਆਂ, ਨਹੀਂ ਬਣਦੀ ਕਾਰਵਾਈ ਠੋਕ ਕੇ ਕਰਦੀਆਂ, ਫਿਰ ਨਿਹੰਗ ਸਿੰਘਾਂ ਵੱਲੋਂ ਜਿਹੜੀ ਜਥੇਬੰਦੀਆਂ ਵੱਲੋਂ ਜਿਹੜੀ ਹੁੰਦੀ ਆ ਕਾਰਵਾਈ, ਅਸੀਂ ਆਪਣੇ ਨਿਹੰਗ ਤਰੀਕੇ ਦੇ ਨਾਲ ਅਸੀਂ ਇਹ ਕਾਰਵਾਈ ਕਰਾਂਗੇ।
ਪਾਲ ਸਿੰਘ ਜੀ ਦਾ।
ਕੀ ਲੱਗਦਾ ਹੈ ਅਜਿਹੇ ਸਾਧ ਜਿਹੜੇ ਨੇ ਉਹਨਾਂ ਦਾ ਕੀ ਹਸ਼ਰ ਹੋਣਾ ਚਾਹੀਦਾ?
ਇਹਨਾਂ ਨੂੰ ਚੌਰਾਹੇ 'ਚ ਪੁੱਠਾ ਟੰਗ ਦੇਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਦੋਸਤੋ, ਆਰ ਪੀ ਡੀ ਚੌਵੀ ਤੇ ਤੁਹਾਡਾ ਸਵਾਗਤ ਹੈ। ਪਿਛਲੇ ਕਾਫੀ ਦਿਨਾਂ ਤੋਂ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਔਰ ਇੱਕ ਸਾਧ ਦੇ ਵਿਚਾਲੇ ਜਿਹੜਾ ਆ ਉਹ ਮੁੱਦਾ ਭਖਿਆ ਹੋਇਆ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਿਹੜੇ ਉਹ ਇੱਕ ਲੜਕੀ ਨਾਲ ਰੇਪ ਹੋਣ ਤੋਂ ਬਾਅਦ ਉਹਦੇ ਹੱਕ ਦੇ ਵਿੱਚ ਆਉਂਦੇ ਨੇ, ਪਰ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦ ਕਿ ਰੇਪ ਕਰਨ ਵਾਲਾ ਸਾਧ ਆ ਜਿਹੜਾ ਉਸ ਦੇ ਹੱਕ ਦੇ ਵਿੱਚ ਕਈ ਜਾਣੇ ਉਤਰ ਆਏ ਨੇ। ਪਰ ਇਸ ਵਕਤ ਸਾਡੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਔਰ ਇੱਥੋਂ ਤਰਨਤਾਰਨ ਤੋਂ ਮੌਜੂਦ ਨੇ, ਜਿਹੜੇ ਇਸ ਵਕਤ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਗੱਲ ਕਰਨੀ ਚਾਹੁੰਦੇ ਨੇ, ਆਵਾਜ਼ ਉਠਾਉਣੀ ਚਾਹੁੰਦੇ ਨੇ ਔਰ ਉਹਨਾਂ ਲੋਕਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਨੇ ਜੋ ਇਸ ਐਸੇ ਸਾਧਾਂ ਦਾ ਸਾਥ ਦਿੰਦੇ ਨੇ ਜੋ ਰੇਪ ਕਰਦੇ ਨੇ, ਧੀਆਂ ਭੈਣਾਂ ਦੀ ਪੱਤ ਰੋਲਦੇ ਨੇ। ਇਸ ਵਕਤ ਸਾਡੇ ਨਾਲ ਮੌਜੂਦ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਆਖਰ ਉਹ ਕੀ ਕਹਿਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜੇ ਨੇ ਉਹ ਧੀਆਂ ਦੇ ਹੱਕ ਦੇ ਵਿੱਚ ਖੜੇ ਨੇ, ਜਦ ਕਿ ਉਹਨਾਂ ਨੂੰ ਹੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਵਕਤ?
ਦੇਖੋ ਜੀ, ਜਿਹੜੀ ਆਪ ਜੀ ਕਹਿੰਦੇ ਵੀ ਉਹਨਾਂ ਨੂੰ ਹੀ ਇਹ ਗੱਲ ਦਾ ਜ਼ਿਆਦਾ ਜਿਹੜਾ ਵਾ ਕਿ ਅੱਗੇ ਆਉਣਾ ਪੈ ਰਿਹਾ ਵਾ, ਇਹ ਪੁਰਾਤਨ ਕਾਲ ਸਮੇਂ ਤੋਂ ਹੀ ਚੱਲਦਾ ਆ ਰਿਹਾ ਜੀ। ਜਦੋਂ ਵੀ ਕਿਸੇ ਧੀਆਂ ਭੈਣਾਂ ਦੀ ਬੇਅਦਬੀ ਹੁੰਦੀ ਹੈ ਨਾ, ਇੱਜ਼ਤ ਲੁੱਟੀ ਜਾਂਦੀ ਹੈ, ਜਾਂ ਕਿਸੇ ਮੰਦਰ ਮਸਜਿਦ ਦੀ ਬੇਅਦਬੀ ਹੁੰਦੀ ਹੈ, ਕਿਸੇ ਗਰੀਬ ਤੇ ਅਤਿਆਚਾਰ ਹੁੰਦਾ ਹੈ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਜਿਆ ਨਵਾਜਿਆ ਖਾਲਸਾ ਪੰਥ ਹੀ ਅੱਗੇ ਆਉਂਦਾ ਹੈ। ਤੋ ਅੱਜ ਤੱਕ ਵੀ ਅੱਜ ਮਹਾਰਾਜ ਜੀਆਂ ਦਾ ਹਾਜ਼ਰ ਨਾਜ਼ਰ ਖਾਲਸਾ ਪੰਥ, ਜਿਵੇਂ ਮਹਾਰਾਜ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸਿੰਘ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਜੋ ਅੱਜ ਦੀ ਜਿਹੜੀ ਘਟਨਾ ਜਿਹੜੀ ਸੋਸ਼ਲ ਮੀਡੀਆ ਤੇ ਬੜੀ ਪ੍ਰਚਲਿਤ ਹੋ ਰਹੀ ਆ, ਬੜੀ ਸੋਸ਼ਲ ਮੀਡੀਆ ਤੇ ਛਾਈ ਹੋਈ ਆ, ਉਹਦੇ ਲਈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖੜੇ ਨੇ।
ਜਦੋਂ ਕਿ ਸਾਡੇ ਪੰਥ ਦੇ ਵਿੱਚ ਮੁੱਢ ਤੋਂ ਹੀ ਚੱਲਦਾ ਆ ਰਿਹਾ ਏ ਕਿ ਧੀਆਂ ਭੈਣਾਂ ਦੀ ਪੱਤ ਰੋਲਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਰਹੀ ਹੈ, ਫਿਰ ਅਜਿਹੇ ਮਾਮਲੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਸਿੰਘ ਮਹਿਰੋਂ ਜਿਹੜੇ ਨੇ ਉਹ ਇਕੱਲੇ ਖੜੇ ਨੇ, ਜਦ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਔਰ ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਚੁੱਪੀ ਵੱਟ ਕੇ ਬੈਠੀ ਹੋਈ ਹੈ।
ਬਿਲਕੁਲ ਆਪ ਜੀਆਂ ਦਾ ਬਚਨ ਸਹੀ ਹੈ ਜੀ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਜਿਹੜੀਆਂ ਬੱਚੀਆਂ ਦੇ ਨਾਲ ਜਗਰਾਉਂ ਦੇ ਵਿੱਚ ਚਰਨ ਘਾਟ ਜਿਹੜਾ ਨਾਨਕਸਰੀਆਂ ਦੀ ਠਾਠ ਆ, ਆਪਾਂ ਗੁਰਦੁਆਰਾ ਸਾਹਿਬ ਬੋਲਦੇ ਨੇ, ਨਾਨਕਸਰੀਏ ਠਾਠ ਬੋਲਦੇ ਨੇ, ਚਰਨ ਘਰ ਠਾਠ ਆ ਜਿਹੜੀ, ਉੱਥੇ ਦਾ ਜਿਹੜਾ ਸਾਧ ਆ ਬਲਜਿੰਦਰ ਸਿੰਘ, ਉਹ ਉੱਥੇ ਆਪਣਾ ਡੇਰਾ ਚਲਾ ਰਿਹਾ ਸੀਗਾ। ਜਿੰਨੀਆਂ ਸੰਗਤਾਂ ਉੱਥੇ ਆਉਂਦੀਆਂ ਸੀਗੀਆਂ, ਗੁਰੂ ਘਰ ਸੰਗਤਾਂ ਜਾਂਦੀਆਂ ਹੀ ਨੇ, ਉੱਥੇ ਧੀਆਂ ਭੈਣਾਂ ਜਾਂਦੀਆਂ ਸੀ, ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਕਸਾ ਕੇ ਉਹਨਾਂ ਦੇ ਨਾਲ ਫਿਰ ਉਹ ਗਲਤ ਕੁਕਰਮ ਕਰਦਾ ਸੀਗਾ। ਤੇ ਜਦੋਂ ਕੋਈ ਧੀ ਭੈਣ ਇਹਦਾ ਵਿਰੋਧ ਕਰਦੀ ਸੀ, ਉਹਨੂੰ ਕੁੱਟਦਾ ਮਾਰਦਾ ਸੀ ਜਾਂ ਕਈਆਂ ਨੂੰ ਉਹ ਪੈਸੇ ਦੇ ਕੇ ਚੁੱਪ ਕਰਾ ਲੈਂਦਾ ਸੀਗਾ। ਇੱਕ ਧੀ ਨੇ ਉਪਰਾਲਾ ਕੀਤਾ, ਉਹਨੇ ਹਿੰਮਤ ਕੀਤੀ, ਜਿਹਨੂੰ ਉਹਨੇ ਨਾ ਉਹਦੇ ਨਾਲ ਸ਼ਾਦੀ ਕਰਨ ਦਾ ਵੀ ਵਾਅਦਾ ਕੀਤਾ ਕਿ ਮੈਂ ਤੇਰੇ ਨਾਲ ਵਿਆਹ ਕਰਾ ਲਵਾਂਗਾ, ਪਰ ਬਾਅਦ ਵਿੱਚ ਉਹ ਮੁੱਕਰ ਗਿਆ। ਉਹ ਧੀ ਹੋਰ ਜਿਹੜੇ ਪਰਿਵਾਰ ਆਪਦੇ ਪਰਿਵਾਰ ਸਮੇਤ ਉਹ ਜਗਰਾਉਂ ਦੀ ਪੁਲਿਸ ਕੋਲੇ ਐਸਐਸਪੀ ਡੀਐਸਪੀ ਜਸਜੋਤ ਸਿੰਘ, ਜਿਵੇਂ ਐਸਐਚਓ ਅੰਮ੍ਰਿਤਪਾਲ ਸਿੰਘ, ਉਹਨਾਂ ਕੋਲੇ ਆਪਣੀ ਜਿਹੜੀ ਆ ਕਿ ਆਪਣੀ ਉਸ ਟਾਈਮ ਦੀ ਉਹ ਦਰਜ ਸ਼ਿਕਾਇਤ ਦਰਜ ਕਰਾਉਣ ਗਏ ਆ, ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ, ਪਿੰਡ ਦੇ ਮੋਹਤਬਾਰਾਂ ਨੂੰ ਨਾਲ ਲੈ ਕੇ। ਪਰ ਡੀਐਸਪੀ ਜਸਜੋਤ ਸਿੰਘ ਤੇ ਜਾਂ ਅੰਮ੍ਰਿਤਪਾਲ ਸਿੰਘ ਜਿਹੜਾ ਐਸਐਚਓ ਆ, ਉਹਦੇ ਵੱਲੋਂ ਜਿਹੜੀ ਵੀ ਕੋਈ ਵੀ ਉਹਨਾਂ ਦੀ ਸੁਣੀ ਨਹੀਂ ਜਾਂਦੀ, ਉਲਟਾ ਉਹਨਾਂ ਨੂੰ ਥਾਣੇ ਵਿੱਚੋਂ ਭਜਾ ਦਿੱਤਾ ਜਾਂਦਾ ਹੈ, ਧਮਕੀ ਦੇ ਕੇ, ਡਰਾਵਾ ਦੇ ਕੇ, ਕਿਉਂਕਿ ਉਹ ਸਾਰੇ ਸਾਧ ਦੇ ਨਾਲ ਰਲੇ ਹੋਏ ਨੇ।
ਫਿਰ ਉਹਨਾਂ ਨੂੰ ਜਦੋਂ ਕਿਸੇ ਬੰਨੇ ਵੀ ਕੋਈ ਉਹਨਾਂ ਨੂੰ ਨਹੀਂ ਦਿਖਿਆ ਕਿਸੇ ਤਰ੍ਹਾਂ ਦਾ ਵੀ ਸਹਾਰਾ, ਫਿਰ ਉਹਨਾਂ ਨੇ ਗੁਰੂ ਕੇ ਖਾਲਸੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਫੋਨ ਤੇ ਪਹਿਲਾਂ ਵਾਰਤਾਲਾਪ ਕੀਤੀ। ਫਿਰ ਉਹ ਵੀਡੀਓ ਵੀ ਜਾਰੀ ਨੇ ਜਿਹਦੇ ਜਿਨ੍ਹਾਂ ਵੀਡੀਓ ਵਿੱਚ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਘਰ ਵੀ ਆਉਂਦੇ ਨੇ, ਉਹਨਾਂ ਦੇ ਘਰ ਆਣ ਕੇ ਉਹਨਾਂ ਨੂੰ ਬੇਨਤੀ ਕਰਦੇ ਨੇ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ ਇਸ ਤੇ ਕਾਰਵਾਈ ਕਰਦੇ ਨੇ ਔਰ ਸਬੂਤਾਂ ਸਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਪੁਲਿਸ ਕੋਲੇ ਉਹਨੂੰ ਗ੍ਰਿਫਤਾਰ ਕਰਾਉਂਦੇ ਨੇ। ਉਹਨੂੰ ਜੋ ਨਿਹੰਗਾ ਸਿੰਘਾਂ ਦੀ ਰਿਆਇਤ ਆ ਕਿ ਚੜ੍ਹ ਆਏ ਕੋ ਤੇਗ ਤੇ ਸ਼ਰਨ ਆਏ ਕੋ ਦੇਗ, ਉਹ ਉਹਨੂੰ ਫੜ ਕੇ ਉਹਨੂੰ ਚਾਟਾ ਵੀ ਸਿਖਾਉਂਦੇ ਨੇ, ਉਹਨੂੰ ਕੁੱਟਦੇ ਮਾਰਦੇ ਵੀ ਨੇ, ਫਿਰ ਉਹਨੂੰ ਪੁਲਿਸ ਦੇ ਹਵਾਲੇ ਕਰਦੇ ਨੇ। ਤੇ ਪਰ ਫਿਰ ਵੀ ਜਿਹੜਾ ਵਾ ਕਿ ਪੁਲਿਸ ਪ੍ਰਸ਼ਾਸਨ ਧੀਆਂ ਦੇ ਬਿਆਨ ਲੈ ਕੇ ਵੀ ਜਿਹੜੀ ਮੇਨ ਜ਼ਿਆਦਾ ਕਾਰਵਾਈ ਬਣਦੀ ਆ ਉਹ ਕਰਨ ਦੀ ਬਜਾਏ ਉਲਟਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਆ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਧਮਕੀਆਂ ਆਉਂਦੀਆਂ ਨੇ, ਫੋਰਨ ਤੋਂ ਧਮਕੀਆਂ ਆਉਂਦੀਆਂ, ਦੇਸ਼ਾਂ ਵਿਦੇਸ਼ਾਂ ਤੋਂ ਕਿ ਤੁਹਾਨੂੰ ਮਾਰ ਦਿੱਤਾ ਜਾਵੇਗਾ, ਤੁਸੀਂ ਇਸ ਮਸਲੇ ਨੂੰ ਖਤਮ ਕਰ ਦਿਓ। ਜਾਂ ਆ ਪਰਸੋਂ ਚੌਥ ਦੀ ਗੱਲ ਆ, ਉਹਨਾਂ ਨੇ ਚੰਡੀਗੜ੍ਹ ਇੱਕ ਪ੍ਰੈਸ ਕਾਨਫਰੰਸ ਹੋਈ ਸੀਗੀ, ਉਹਦੇ ਲਈ ਭਾਈ ਸਾਹਿਬ ਜਦੋਂ ਬੋਲਣ ਜਾ ਰਹੇ ਸੀਗੇ ਤੇ ਉਹ ਭਾਈ ਸਾਹਿਬ ਦੀ ਅਸੀਂ ਪ੍ਰੈਸ ਜਿਹੜੀ ਕਾਨਫਰੰਸ ਸੁਣੀ ਆ, ਉਹਦੇ ਵਿੱਚ ਉਹ ਦੱਸ ਰਹੇ ਨੇ ਕਿ ਸਾਨੂੰ ਇੱਥੋਂ ਤੱਕ ਆਉਂਦਿਆਂ ਵੀ ਬਹੁਤ ਫੋਨ ਆਏ ਨੇ, ਕਈ ਲਾਲਚ ਦਿੱਤੇ ਗਏ ਨੇ ਜਗੀਰਾਂ ਜਾਇਦਾਦਾਂ ਦੇ, ਮਾਇਆ ਦੇ, ਹੋਰ ਕਈ ਅਹੁਦੇਦਾਰੀਆਂ ਦੇ ਕਿ ਇਹ ਜਿਹੜੀ ਪ੍ਰੈਸ ਕਾਨਫਰੰਸ ਨਾ ਕੀਤੀ ਜਾਵੇ। ਪਰ ਉਹ ਗੁਰੂ ਦਾ ਸੱਚਾ ਸੁੱਚਾ ਜਿਹੜਾ ਹੈ ਕਿ ਸਿੰਘ ਏ, ਉਹਨਾਂ ਨੇ ਕਿਸੇ ਸਾਰਿਆਂ ਲਾਲਚਾਂ ਨੂੰ ਜਾਇਦਾਦਾਂ ਨੂੰ ਲੱਤ ਮਾਰਦੇ ਹੋਇਆਂ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਉਹਨਾਂ ਨੇ ਉਹ ਸਾਰੀਆਂ ਗੱਲਾਂ ਦੱਸੀਆਂ ਜਿਹੜੀਆਂ ਕਿ ਸਾਰੇ ਸੰਸਾਰ ਨੇ ਸੁਣੀਆਂ ਨੇ। ਤਾਂ ਵੀ ਜਿਹੜੀ ਪੁਲਿਸ ਜਿਹੜੀ ਹੈ ਕਿ ਉਹਨਾਂ ਨੂੰ ਟਾਰਚਰ ਕਰ ਰਹੀ ਜੀ ਆ, ਸਾਧ ਤੇ ਜਿਹੜੀ ਠੋਕ ਕੇ ਜਿਹੜੀ ਮਤਲਬ ਕਿ ਕਾਰਵਾਈ ਹੋਣੀ ਚਾਹੀਦੀ ਆ ਉਹ ਨਹੀਂ ਹੋ ਰਹੀ। ਸਾਨੂੰ ਸਾਰਿਆਂ ਨੂੰ ਦੁੱਖ ਲੱਗਾ, ਜਿਸ ਤਰ੍ਹਾਂ ਆਪ ਜੀ ਨੇ ਬਚਨ ਕੀਤਾ ਕਿ ਸ਼੍ਰੋਮਣੀ ਕਮੇਟੀ ਜਾਂ ਸਾਡੀਆਂ ਕਿੰਨੀਆਂ ਸੰਸਥਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਸਾਡੀਆਂ ਨਿਰਮਲੇ ਪੰਥਾਂ ਦੀਆਂ ਜਥੇਬੰਦੀਆਂ ਨੇ, ਕਾਰ ਸੇਵਾ ਵਾਲੀਆਂ ਜਥੇਬੰਦੀਆਂ ਨੇ, ਇਹ ਸਾਰੀਆਂ ਨੂੰ ਸਾਡੇ ਨੂੰ ਇੱਕ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਣਾ ਚਾਹੀਦਾ ਹੈ। ਸਾਡੇ ਜਥੇਦਾਰਾਂ ਨੂੰ, ਟਕਸਾਲਾਂ ਨੂੰ ਉਹਨਾਂ ਦੇ ਪ੍ਰਤੀ ਬਿਆਨ ਦੇਣਾ ਚਾਹੀਦਾ, ਸਗੋਂ ਉਹਨਾਂ ਦੇ ਕੋਲ ਜਾਣਾ ਚਾਹੀਦਾ ਹੈ ਕਿ ਭੁਝੰਗੀਆ ਤੂੰ ਫਿਕਰ ਨਾ ਕਰ, ਅਸੀਂ ਤੇਰੇ ਸਾਰੇ ਨਾਲ ਆ, ਤੂੰ ਇੱਕ ਬੜਾ ਵੱਡਾ ਜਿਹੜਾ ਹੈ ਕਿ ਕੰਮ ਕੀਤਾ ਹੈ। ਤੇ ਸਭ ਤੋਂ ਵੱਡੀ ਗੱਲ ਤੇ ਇਹ ਵਾ ਜੀ, ਇੱਕ ਤੇ ਧੀਆਂ ਦੀ ਇੱਜ਼ਤ ਲੁੱਟੀ ਗਈ, ਦੂਜਾ ਸਭ ਤੋਂ ਵੱਡੀ ਗੱਲ ਕਿ ਸਤਿਗੁਰਾਂ ਦੀ ਹਜ਼ੂਰੀ 'ਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਵੇਂ ਕਹਿੰਦੇ ਨੇ ਨਾ ਮੁਸਲਮਾਨ ਨੂੰ ਪੁੱਛੀਏ ਕਿ ਉਹਦੇ ਮੁਸਲਮ ਕਹਿੰਦਾ ਹੈ ਕਿ ਕੋਈ ਵੀ ਮੁਸਲਮ ਧਰਮ ਦਾ ਹੋਵੇ, ਮੁਸਲਮ ਬੰਦਾ ਕਹਿੰਦਾ ਹੈ ਕਿ ਮੱਕੇ ਤੋਂ ਪਰੇ ਮੇਰੀ ਉਜਾੜ ਏ, ਤੇ ਸਿੱਖ ਲਈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਉਜਾੜ ਹੀ ਆ। ਸਾਨੂੰ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਸ਼ਬਦ ਗੁਰੂ ਨਾਲ ਜੋੜ ਕੇ ਗਏ ਨੇ, ਅਸੀਂ ਸ਼ਬਦ ਗੁਰੂ ਦੇ ਲੜ ਲਾ ਕੇ ਗਏ ਨੇ, ਤੇ ਅਸੀਂ ਸਾਡੇ ਉਸ ਸਤਿਗੁਰੂ ਪ੍ਰਤੱਖ ਹਾਜ਼ਰ ਨਾਜ਼ਰ ਗਿਆਰ੍ਹਵੀਂ ਜੋਤ ਸਾਡੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜਿਹਦੇ ਕੋਲ ਆਣ ਕੇ ਧੀਆਂ ਭੈਣਾਂ ਦੀ ਪੱਤ ਰੱਖੀ ਜਾਣੀ ਹੈ, ਤਾਂ ਉਹਦੀ ਸ਼ਰਨ ਵਿੱਚ ਹੀ ਉਹਦੇ ਨਾਂ ਤੇ ਚਲਾ ਰਹੇ ਡੇਰਿਆਂ ਵਾਲੇ ਸਾਧ ਜਿਹੜੇ ਆ ਕਿ ਉਹਦੀ ਸੰਗਤ ਦੇ ਨਾਲ ਕੁਕਰਮ ਕਰਨ, ਉਹਨਾਂ ਨੂੰ ਬੇਪਤ ਕਰਨ, ਉਹਨਾਂ ਦੀ ਇੱਜ਼ਤ ਲੁੱਟਣ। ਇਹ ਤੋਂ ਵੱਡੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਰ ਕੀ ਹੋ ਸਕਦੀ ਆ?
ਭਾਈ ਸਾਹਿਬ ਵੱਲੋਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਗਿਆ ਹੈ ਕਿ ਜਿਸ ਭੈਣ ਵਾਸਤੇ ਉਹ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ, ਉਹਦੇ ਵੱਲੋਂ ਜਿਹੜੇ ਨੇ ਆਪਣੇ ਬਿਆਨ ਬਦਲੀ ਕਰ ਲਿੱਤੇ ਗਏ- ਲਏ ਗਏ ਨੇ। ਕੀ ਲੱਗਦਾ ਹੈ, ਉਸ ਭੈਣ ਨੂੰ ਵੀ ਡਰਾਇਆ ਧਮਕਾਇਆ ਗਿਆ ਹੋਵੇਗਾ ਜਾਂ ਲਾਲਚ ਦਿੱਤਾ ਗਿਆ ਹੋਵੇਗਾ?
ਬਿਲਕੁਲ ਵੀਰ ਜੀ, ਇਹ ਇਦਾਂ ਹੀ ਆ, ਪਰ ਜਿਵੇਂ ਉਹ ਦੱਸ ਰਹੇ ਨੇ ਵੀ ਭਾਈ ਸਾਹਿਬ ਨੇ ਇਹ ਵੀ ਬਚਨ ਨਾਲ ਕੀਤਾ ਹੈ ਕਿ ਤੁਸੀਂ ਇਹ ਇਹ ਪੁਲਿਸ ਕਾਰਵਾਈ ਕਰੇ। ਉਹ ਜਿਹੜਾ ਉਹ ਭਾਈ ਸਾਹਿਬ ਤੇ ਬਲਾਮ ਬਲੇਮ ਲਾਉਂਦੇ ਨੇ ਕਿ ਭਾਈ ਸਾਹਿਬ ਨੇ ਉਸ ਲੜਕੀ ਨੂੰ ਗਾਂਹ ਪਛਾਂ ਕੀਤਾ ਹੈ, ਜਦ ਕਿ ਇਹਨਾਂ ਨੇ ਭਾਈ ਸਾਹਿਬ ਤੇ ਸਾਹਮਣੇ ਨੇ, ਫਿਰ ਉਹ ਕਹਿੰਦੇ ਸਬੂਤ ਲਿਆਉਣ। ਤੇ ਦੂਜੀ ਗੱਲ, ਭਾਈ ਸਾਹਿਬ ਕੋਲ ਸਾਰੇ ਸਬੂਤ ਹੈਗੇ ਨੇ, ਸਾਰੇ ਸਬੂਤ ਹੈਗੇ ਨੇ। ਉਹ ਉਹ ਕਮਰੇ ਦੀਆਂ ਵੀਡੀਓ ਬੜੀਆਂ ਸੋਸ਼ਲ ਮੀਡੀਆ ਤੇ ਜਾਈਆਂ ਛਾਈਆਂ ਹੋਈਆਂ ਨੇ, ਜਦੋਂ ਆਪਣੇ ਬੱਚੇ ਦੇ ਨਾਲ ਜਿਹੜੀ ਹੈਗੀ ਅੰਦਰ ਜਾਂਦੀ ਹੈ ਕਮਰੇ ਦੇ। ਹੋਰ ਵੀ ਵੀਰ ਜੀ ਬੜੀਆਂ ਧੀਆਂ ਹੈਗੀਆਂ ਨੇ ਜਿਨ੍ਹਾਂ ਨਾਲ ਉਹ ਵੀਰ ਜੀ ਨੂੰ ਫੋਨ ਵੀ ਆਏ ਨੇ ਬਾਹਰੋਂ। ਉਹ ਆਪਣੀ ਪ੍ਰੈਸ ਕਾਨਫਰੰਸ 'ਚ ਦੱਸ ਰਹੇ ਨੇ ਕਿ ਕਈ ਧੀਆਂ ਦੇ ਫੋਨ ਆਏ ਨੇ, ਕਈ ਕੁਆਰੀਆਂ ਕੁੜੀਆਂ ਨਾਲ ਹੋਇਆ ਵਾ। ਚਲੋ ਉਹ ਸਾਹਮਣੇ ਤਾਂ ਨਹੀਂ ਆ ਰਹੀਆਂ ਕਿ ਇਹਨਾਂ ਵੱਲੋਂ, ਸਾਧਾਂ ਵੱਲੋਂ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਵਾ, ਪੁਲਿਸ ਪ੍ਰਸ਼ਾਸਨ ਵੱਲੋਂ ਤੰਗ ਕੀਤਾ ਜਾ ਰਿਹਾ ਵਾ, ਜਾਂ ਕਈ ਕੁਝ ਇੱਕ ਧੀ ਆ ਜਿਵੇਂ ਉਹ ਉਹਦੀ ਸ਼ਾਦੀ ਹੋ ਗਈ ਆ, ਹੁਣ ਜੇ ਉਹ ਸਾਹਮਣੇ ਆਉਂਦੀ ਆ ਉਹਦੇ ਪਰਿਵਾਰ ਦੇ ਵਿੱਚ ਜਿਹੜਾ ਕਿ ਉਹਦਾ ਪਰਿਵਾਰ ਉੱਜੜਦਾ ਹੈ। ਇਦਾਂ ਹੋਰ ਵੀ ਕਈ ਧੀਆਂ ਹੈਗੀਆਂ ਨੇ ਜਿਨ੍ਹਾਂ ਨੇ ਸਾਹਮਣੇ ਆਣ ਕੇ, ਤੁਸੀਂ ਇਹ ਵੀ ਸੁਣਿਆ ਸੀਗਾ ਕਿ ਜਦੋਂ ਇਹ ਪ੍ਰੈਸ ਕਾਨਫਰੰਸ 'ਚ ਕਹਿ ਰਹੇ ਨੇ ਕਿ ਜਗਰਾਵਾਂ ਤੋਂ ਇਹਨਾਂ ਨੂੰ ਫੋਨ ਆਉਂਦੇ ਨੇ ਭਾਈ ਸਾਹਿਬ ਨੂੰ ਕਿ ਭਾਈ ਸਾਹਿਬ ਤੁਸੀਂ ਸਾਡੇ ਜਗਰਾਵਾਂ 'ਚ ਆਓ, ਸਾਡੀਆਂ ਧੀਆਂ ਜੇ ਬਚ ਸਕਦੀਆਂ ਨੇ ਤੇ ਤੁਹਾਡੇ ਕਰਕੇ ਬਚ ਸਕਦੀਆਂ ਨੇ। ਤੇ ਭਾਈ ਸਾਹਿਬ ਭਾਈ ਸਾਹਿਬ ਤੇ ਗੁਰੂ ਪਾਤਸ਼ਾਹ ਨੇ ਤੇ ਕਿਹਾ ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਤੇ ਉਹਨਾਂ ਤੇ ਪੂਰੀਆਂ ਅਸੀਸਾਂ ਨੇ, ਹੱਥ ਨੇ, ਉਹ ਨਾਲ ਨੇ। ਤੇ ਪਰ ਸਾਡੀ ਸਾਰੀ ਸਿੱਖ ਕੌਮ ਦਾ, ਸਾਡੇ ਪੰਥ ਦਾ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਹੋਰ ਜਥੇਬੰਦੀਆਂ, ਟਕਸਾਲਾਂ ਦਾ ਵੀ ਤੇ ਫਰਜ਼ ਬਣਦਾ ਹੈ ਨਾ ਅਸੀਂ ਆਪਣੇ ਇਸ ਯੋਧੇ ਦੇ ਨਾਲ ਖੜੀਏ। ਪਰ ਵੀਰ ਜੀ ਮੈਨੂੰ ਇਹ ਬੜਾ ਵੱਡਾ ਸਾਨੂੰ ਸਾਰਿਆਂ ਨੂੰ ਦੁੱਖ ਲੱਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਪ੍ਰੈਸ ਕਾਨਫਰੰਸ ਦੇ ਵਿੱਚ ਫੁੱਟ-ਫੁੱਟ ਰੋਏ। ਉਹ ਹੰਝੂ ਭਾਈ ਅੰਮ੍ਰਿਤਪਾਲ ਸਿੰਘ ਦੇ ਨਹੀਂ ਸਨ, ਉਹ ਸਾਡੀਆਂ ਧੀਆਂ ਦੇ ਸਨ, ਸਾਡੇ ਪੰਜਾਬ ਦੀਆਂ ਧੀਆਂ ਦੇ ਸਨ। ਉਹ ਹੰਝੂ ਸਾਡੀਆਂ ਪੰਜਾਬ ਦੀਆਂ ਮਾਵਾਂ ਦੇ ਸਨ, ਜਿਨ੍ਹਾਂ ਦੀਆਂ ਧੀਆਂ ਦੇ ਨਾਲ ਇਹ ਕੁਕਰਮ ਹੁੰਦੇ ਨੇ, ਜਿਨ੍ਹਾਂ ਭੈਣਾਂ ਦੇ ਨਾਲ ਇਹ ਕੁਕਰਮ ਹੁੰਦਾ ਹੈ, ਜਿਹੜੇ ਪੁੱਤ ਅੱਜ ਨਸ਼ਿਆਂ 'ਚ ਧੱਸੇ ਜਾ ਰਹੇ ਨੇ, ਇਹ ਹੰਝੂ ਉਹਨਾਂ ਦੇ ਨੇ। ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੰਝੂ ਨਹੀਂ ਆ। ਤੇ ਇਹ ਹੰਝੂਆਂ ਜੇ ਅੱਜ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੰਝੂਆਂ ਦਾ ਮੁੱਲ ਪਾਉਣਾ ਚਾਹੁੰਦੇ ਆ ਨਾ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਲਈ ਇਹੋ ਕਰ ਸਕਦੇ, ਅਸੀਂ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਜੀ ਇਸ ਸੱਚਾਈ ਦੇ ਨਾਲ ਖੜੀਏ, ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦਾ ਉਸ ਸਾਧ ਨੂੰ ਵੱਧ ਤੋਂ ਵੱਧ ਸਜ਼ਾ ਦਵਾ ਕੇ ਉਹਦਾ ਬਦਲਾ ਲਈਏ।
ਜੇਕਰ ਪ੍ਰਸ਼ਾਸਨ ਅਜੇ ਵੀ ਆਪਣਾ ਵਤੀਰਾ ਨਹੀਂ ਬਦਲਦਾ, ਤਾਂ ਤੁਹਾਡੇ ਜਥੇਬੰਦੀਆਂ ਵੱਲੋਂ ਕੀ ਚੇਤਾਵਨੀ ਪ੍ਰਸ਼ਾਸਨ?
ਦੇਖੋ ਜੀ, ਸਾਡੀ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਸ੍ਰੀ ਅਨੰਦਪੁਰ ਸਾਹਿਬ ਮਿਸਲ ਅਮਰ ਸ਼ਹੀਦ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਦੇ ਮੁਖੀ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਜੀ, ਤਰਨ ਤਾਰਨ ਸਾਹਿਬ ਤੋਂ ਸੱਚਖੰਡ ਰੋਡ ਤੋਂ ਭਾਈ ਮਨਜੀਤ ਸਿੰਘ ਜੀ, ਭਾਈ ਲਵਪ੍ਰੀਤ ਸਿੰਘ ਜੀ, ਸਾਡੇ ਵੀਰ ਜੀ ਹੋਣੀ, ਸੁਖਬੀਰ ਭਾਜੀ ਹੋਣੀ, ਹੀਰਾ ਵੀਰ ਜੀ ਹੋਣੀ, ਹੋਰ ਸਾਡੇ ਪਰਮਜੀਤ ਸਿੰਘ, ਜਿੰਨੇ ਵੀ ਵੀਰ ਭਰਾ ਸਾਰੇ ਨੇ, ਸੰਗਤਾਂ, ਅਸੀਂ ਸਾਰੀ ਤਰਨ ਤਾਰਨ ਦੀ ਸੰਗਤ, ਜਿੰਨੀਆਂ ਵੀ ਸਾਡੇ ਦਲ ਪੰਥ ਦੇ ਜਿੰਨੇ ਵੀ ਸਾਡੇ ਸਿੰਘ ਨੇ, ਜੇ ਤੇ ਇਹ ਪ੍ਰਸ਼ਾਸਨ ਜਿਹੜਾ ਵਾ ਜਾਂ ਪੁਲਿਸ ਜਾਂ ਸਰਕਾਰਾਂ ਨਹੀਂ ਉਹਨਾਂ ਦਾ ਸਾਥ ਦਿੰਦੀਆਂ, ਨਹੀਂ ਬਣਦੀ ਕਾਰਵਾਈ ਠੋਕ ਕੇ ਕਰਦੀਆਂ, ਫਿਰ ਨਿਹੰਗ ਸਿੰਘਾਂ ਵੱਲੋਂ ਜਿਹੜੀ ਜਥੇਬੰਦੀਆਂ ਵੱਲੋਂ ਜਿਹੜੀ ਹੁੰਦੀ ਆ ਕਾਰਵਾਈ, ਅਸੀਂ ਆਪਣੇ ਨਿਹੰਗ ਤਰੀਕੇ ਦੇ ਨਾਲ ਅਸੀਂ ਇਹ ਕਾਰਵਾਈ ਕਰਾਂਗੇ। ਔਰ ਬਚਨ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਵੀ ਕੀਤਾ ਸੀਗਾ ਪ੍ਰੈਸ ਕਾਨਫਰੰਸ ਦੇ ਵਿੱਚ, ਉਹਨਾਂ ਕਿਹਾ ਵੀ ਹੈ ਕਿ ਅਸੀਂ ਸਿੰਘ ਜਿਹੜਾ ਸਾਧ ਕੁੱਟਿਆ ਸੀ ਤੇ ਜੇ ਸਾਧ ਫਿਰ ਵੀ ਪੁਲਿਸ ਉੱਤੇ ਕਾਰਵਾਈ ਕਰਕੇ ਉਹਨੂੰ ਨਹੀਂ ਕੁਝ ਕਰਦੀ, ਉਹਨੂੰ ਬਾਹਰ ਕੱਢ ਦਿੰਦੀ ਆ, ਤਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਬਚਨ ਤੇ ਤੁਸੀਂ ਸਿੱਧੇ ਸੁਣੇ ਹੀ ਆ ਸਿੰਘਾਂ ਵਾਲੇ ਕਿ ਉਹ ਨਾ ਹੀ ਉਹਨਾਂ ਨੂੰ ਗੱਡੀ ਚਾੜਾਂਗੇ। ਤਾਂ ਅਸੀਂ ਅੱਜ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਇਹ ਕਾਰਜ ਕਰਨ ਦੇ ਲਈ ਤਿਆਰ ਬਰ ਤਿਆਰ ਸਾਰੀ ਸੰਗਤ ਖੜੇ ਹੋਏ ਹਾਂ।
ਸੋ ਦੋਸਤੋ, ਨਿਹੰਗ ਸਿੰਘ ਜਥੇਬੰਦੀਆਂ ਦਾ ਐਲਾਨ ਤੁਸੀਂ ਸੁਣ ਚੁੱਕੇ ਹੋ। ਪ੍ਰਸ਼ਾਸਨ ਅਗਲੀ ਕਾਰਵਾਈ ਕੀ ਪਾਉਂਦਾ ਹੈ ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਸਾਡੇ ਨਾਲ ਭੈਣਾਂ ਵੀ ਮੌਜੂਦ ਨੇ, ਭੈਣਾਂ ਦੇ ਜਜ਼ਬਾਤ ਵੀ ਜਿਹੜੇ ਨੇ ਉਹ ਸੁਣਨੇ ਚਾਹੀਦੇ ਨੇ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਭੈਣ ਦੀ ਜਿਹੜੀ ਆ ਪੱਤ ਰੋਲੀ ਗਈ ਸੀ ਔਰ ਉਸ ਦੇ ਹੱਕ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਵਾਜ਼ ਚੁੱਕੀ ਹੈ, ਪਰ ਪ੍ਰਸ਼ਾਸਨ ਵੱਲੋਂ ਬੜੀਆਂ ਔਕੜਾਂ ਜਿਹੜੀਆਂ ਨੇ ਉਹਨਾਂ ਦੇ ਸਾਹਮਣੇ ਆ ਰਹੀਆਂ ਨੇ।
ਵੀਰ ਜੀ, ਮੈਨੂੰ ਤਾਂ ਇਹੀ ਲੱਗਦਾ ਕਿ ਆਪਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਖੜਨਾ ਚਾਹੀਦਾ, ਕਿਉਂਕਿ ਧੀ ਦੀ ਇੱਜ਼ਤ ਤੋਂ ਬਿਨਾਂ ਉਹਦੇ ਕੋਲ ਕੁਛ ਨਹੀਂ ਹੁੰਦਾ। ਧੀ ਦੀ ਤੇ ਬਸ ਇੱਜ਼ਤ ਹੀ ਹੁੰਦੀ। ਧੀ ਨੇ ਪਿਓ ਕੋਲ ਹੀ ਜਾਣਾ ਹੁੰਦਾ ਤੇ ਭਰਾ ਕੋਲ ਜਾਣਾ ਹੁੰਦਾ ਵੀ ਮੇਰੀ ਇੱਜ਼ਤ ਬਚੇ। ਪਰ ਜੇ ਉਹਦੀ ਹਜ਼ੂਰੀ ਅੰਦਰ ਹੀ ਇਹ ਕੁਝ ਹੋ ਰਿਹਾ ਹੈ ਤੇ ਆਪਾਂ ਨੂੰ ਤਾਂ ਬਸ ਵੀਰ ਜੀ ਦਾ ਸਾਥ ਦੇਣਾ ਚਾਹੀਦਾ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ।
ਕੀ ਲੱਗਦਾ ਹੈ ਅਜਿਹੇ ਸਾਧ ਜਿਹੜੇ ਨੇ ਉਹਨਾਂ ਦਾ ਕੀ ਹਸ਼ਰ ਹੋਣਾ ਚਾਹੀਦਾ?
ਇਹਨਾਂ ਨੂੰ ਚੌਰਾਹੇ 'ਚ ਪੁੱਠਾ ਟੰਗ ਦੇਣਾ ਚਾਹੀਦਾ ਤੇ ਜਾਂ ਜਿੰਦਾ ਸਾੜ ਦੇਣਾ ਚਾਹੀਦਾ, ਬਸ ਇਹੀ ਹਸ਼ਰ ਹੋਣਾ ਚਾਹੀਦਾ ਇਹਨਾਂ ਦਾ ਤਾਂ।
ਇਹ ਹੈ ਸਾਡੀ ਭੈਣਾਂ ਦੀ ਆਵਾਜ਼ ਹੈ, ਕਿਉਂਕਿ ਅਜਿਹੇ ਸਾਧ ਨੇ ਜੋ ਉਹਨਾਂ ਨੂੰ ਚੁਰਾਹੇ ਦੇ ਵਿੱਚ ਟੰਗ ਕੇ ਜਿੰਦਾ ਸਾੜਨ ਦੀ ਗੱਲ ਕਰਦੀਆਂ ਨੇ ਸਾਡੀਆਂ ਭੈਣਾਂ। ਫਿਰ ਪ੍ਰਸ਼ਾਸਨ ਕਿਉਂ ਨਹੀਂ ਵੇਖ ਰਿਹਾ ਕਿ ਇਹ ਅਜਿਹੇ ਸਾਧਾਂ ਦੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਹੈ? ਸਾਡੇ ਨਾਲ ਵੀਰ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਅਖੀਰ ਦੇ ਵਿੱਚ ਕਿ ਕਿਹੋ ਜਿਹੀ ਕਾਰਵਾਈ ਪ੍ਰਸ਼ਾਸਨ ਨੂੰ ਅਮਲ ਦੇ ਵਿੱਚ ਲਿਆਉਣੀ ਚਾਹੀਦੀ ਹੈ?
ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਜਿਹੜਾ ਇਹ ਸਾਧ ਹੈ ਬਲਜਿੰਦਰ ਸਿੰਘ, ਇਹਨੂੰ ਹਮ ਇਹ ਚੌਂਕ ਦੇ ਵਿੱਚ ਖਿਲਾਰ ਕੇ ਗੋਲੀ ਮਾਰ ਦੇਣੀ ਚਾਹੀਦੀ ਆ, ਤਾਂ ਕਿ ਜੋ ਬਾਕੀ ਦੇ ਸਾਧ ਨੇ ਜਾਂ ਦੇਹਧਾਰੀ ਬਾਬੇ ਨੇ, ਉਹਨਾਂ ਨੂੰ ਵੀ ਗਾਂਹ ਦੀ ਮੱਤ ਆ ਜੇ, ਅੱਗੇ ਦੀ ਮੱਤ ਆ ਜੇ, ਇਹੋ ਜਿਹਾ ਕੋਈ ਕੁ- ਕੁਕਰਮ ਨਹੀਂ ਕਰੇਗਾ।
ਬਿਲਕੁਲ ਜੀ। ਸੋ ਦੋਸਤੋ, ਤੁਸੀਂ ਪਹਿਲਾਂ ਵੀ ਦੇਖਿਆ ਹੋਵੇਗਾ, ਕਈ ਸਾਧ ਨੇ ਜੋ ਇਸ ਵਕਤ ਜੇਲ੍ਹ ਦੇ ਵਿੱਚ ਨੇ ਔਰ ਅਹ, ਹਾਂਜੀ।
ਬੇਨਤੀ ਹੈ ਜੀ, ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸ- ਸਭ ਤੋਂ ਪਹਿਲਾਂ ਸਾਨੂੰ ਖੁਦ ਨੂੰ ਸਿਆਣੇ ਹੋਣਾ ਚਾਹੀਦਾ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਨੂੰ ਹੁਕਮ ਲਾ ਕੇ ਗਏ ਨੇ, ਬੇਨਤੀ ਨਹੀਂ ਕਰਕੇ ਗਏ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਲੜ ਲਾ ਕੇ ਗਏ ਨੇ। ਅਸੀਂ ਸਿੱਖ ਹੋਣ ਦੇ ਨਾਤੇ, ਔਰ ਉਹ ਕੱਲਾ ਹੁਕਮ ਸਿੱਖ ਸ਼ਬਦ ਗੁਰੂ ਨੂੰ ਧਾਰਨ ਕਰਨ ਦਾ ਕੱਲਾ ਕੇਸਾਧਾਰੀ ਸਿੱਖ ਨੂੰ ਨਹੀਂ, ਸਾਰਿਆਂ ਹਿੰਦੂਆਂ ਨੂੰ, ਮੁਸਲਮਾਨਾਂ, ਈਸਾਈਆਂ ਲਈ ਮਹਾਰਾਜ ਸਾਰਿਆਂ ਨੂੰ ਸਿੱਖ ਕਹਿੰਦੇ ਨੇ, ਸਾਰਿਆਂ ਲਈ ਇਹ ਮਹਾਰਾਜ ਦਾ ਹੁਕਮ ਸੀਗਾ। ਤੇ ਬੇਨਤੀ ਇਹ ਆ ਕਿ ਧੀ ਭਾਵੇਂ ਉਹ ਕਿਸੇ ਹਿੰਦੂ ਦੀ ਹੋਵੇ, ਚਾਹੇ ਸਿੱਖ ਦੀ ਹੋਵੇ, ਮੁਸਲਮਾਨ ਭਾਵੇਂ ਈਸਾਈ ਦੀ ਹੋਵੇ, ਧੀ ਧੀ ਹੁੰਦੀ ਆ। ਅੱਜ ਧੀ ਲਈ ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਸਰਬ ਸਾਂਝੇ ਗੁਰੂ ਨੇ, ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰਿਆਂ ਧਰਮਾਂ ਦੇ ਸਾਂਝੇ ਸਮਰੱਥ ਗੁਰੂ ਨੇ। ਤੇ ਮੈਂ ਇਹ ਵੀ ਬੇਨਤੀ ਕਰਾਂਗਾ ਆਪਣੇ ਸਾਰੇ ਹਿੰਦੂ ਵੀਰਾਂ ਨੂੰ, ਮੁਸਲਮਾਨ ਵੀਰਾਂ, ਈਸਾਈ ਵੀਰਾਂ, ਭੈਣ ਭਰਾਵਾਂ ਸਾਰਿਆਂ ਨੂੰ ਹੀ ਕਿ ਇਹ ਧੀ ਦਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅਦਬੀ ਦਾ ਮਾਮਲਾ ਏ। ਅਸੀਂ ਇਹਦੇ ਵਿੱਚ ਜਾਤ, ਮਜ਼ਹਬ, ਧਰਮ ਨੂੰ ਛੱਡ ਕੇ ਸਾਰੇ ਵੱਧ ਤੋਂ ਵੱਧ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦਈਏ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਧਾਮੀ ਸਾਹਿਬ ਜੀ, ਸਾਡੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਅਤੇ ਸਾਡੀਆਂ ਹੋਰ ਸਭਾ ਸੁਸਾਇਟੀਆਂ, ਟਕਸਾਲਾਂ, ਜਥੇਬੰਦੀਆਂ ਦੇ ਮੁਖੀਆਂ ਨੂੰ, ਅਹੁਦੇਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਵੱਡੇ ਹੋ, ਅਸੀਂ ਤੁਹਾਡੇ ਮਗਰ ਚੱਲਣਾ ਏ। ਜੇ ਤੁਸੀਂ ਵੱਡਿਆਂ ਨੇ ਦੜ ਵੱਟ ਲਈ, ਫਿਰ ਅਸੀਂ ਛੋਟੇ ਕੀ ਕਰ ਸਕਦੇ ਹਾਂ? ਤੁਹਾਡੀਆਂ ਹੀ ਹੱਲਾਸ਼ੇਰੀਆਂ ਦੇ ਨਾਲ ਜਿਹੜਾ ਵਾ ਕਿ ਛੋਟਿਆਂ ਨੇ ਵਧਣਾ ਹੁੰਦਾ ਏ। ਸਾਡੀ ਹੱਥ ਜੋੜ ਕੇ ਬੇਨਤੀ ਆ, ਸਾਰੇ ਅੱਗੇ ਆਈਏ, ਆਪਣੀ ਚੌਧਰ ਜਾਂ ਆਪਣੇ ਨਾਮ ਨੂੰ ਪਛਾਣ ਰੱਖ ਕੇ, ਆਪਾਂ ਇੱਕ ਸੱਚਾਈ ਨੂੰ ਅੱਗੇ ਰੱਖ ਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅਦਬੀ ਹੋਈ ਬੇਅਦਬੀ ਦੇ ਲਈ ਜੇ ਇਹ ਸਾਧ ਨੂੰ ਸਜ਼ਾ ਦਿਵਾਉਣ ਦੇ ਲਈ ਸਾਰੇ ਵੱਧ ਤੋਂ ਵੱਧ ਅੱਗੇ ਆਈਏ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਸਾਡੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਸਰਦਾਰ ਹੋ, ਤੁਹਾਡੇ ਨਾਮ ਅੱਗੇ ਵੀ ਸਿੰਘ ਲੱਗਦਾ ਏ, ਤੁਸੀਂ ਵੀ ਸੋਚੋ। ਆਪਾਂ ਸਾਰੇ ਜਾਣੇ ਜਿੰਨੇ ਵੀ ਆ, ਜਿੰਨੇ ਵੀ ਆਪਣੀ ਸੰਗਤ ਆ, ਇੱਕ ਧੀ ਦੇ ਲਈ ਜਿਹੜੀ ਸਾਰਿਆਂ ਦੀ ਸਾਂਝੀ ਆ ਤੇ ਇੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਹੜੇ ਸਮਰੱਥ ਗੁਰੂ ਸਰਬੱਤ ਦੇ ਸਾਂਝੇ ਪਰਮੇਸ਼ਰ ਨੇ, ਆਪਾਂ ਉਹਨਾਂ ਦੀ ਹੋਈ ਬੇਅਦਬੀ ਦੇ ਲਈ ਸਾਰੇ ਅੱਗੇ ਆਣ ਕੇ ਹਾ ਦਾ ਨਾਰਾ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਭੈਣਾਂ ਦੇ ਵਿਚਾਰ ਵੀ ਸੁਣ ਚੁੱਕੇ ਹੋ ਔਰ ਨਿਹੰਗ ਸਿੰਘ ਜਥੇਬੰਦੀਆਂ ਦੀ ਚੇਤਾਵਨੀ ਵੀ ਤੁਸੀਂ ਅਹ, ਸੁਣ ਚੁੱਕੇ ਹੋ। ਤੁਹਾਨੂੰ ਕੀ ਲੱਗਦਾ ਹੈ, ਤੁਹਾਡਾ ਦਿਲ ਕੀ ਕਹਿੰਦਾ ਹੈ ਕਿ ਅਜਿਹੇ ਸਾਧਾਂ ਦੇ ਨਾਲ ਕੀ ਹੋਣਾ ਚਾਹੀਦਾ ਹੈ? ਆਪਣੇ ਕਮੈਂਟ ਜ਼ਰੂਰ ਕਰਕੇ ਆਪਣੇ ਵਿਚਾਰ ਦੱਸੋ, ਔਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ। ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।